ਗੁੱਡ ਮਾਰਨਿੰਗ ਜੀ, ਅੱਜ ਹੈ 3 ਅਕਤੂਬਰ ਤੇ ਆਪਣਾ ਡੇਲੀ ਵਲੌਗ 43। ਤੇ ਸਵੇਰੇ ਸਵੇਰੇ ਸੰਦੀਪ ਆ ਗਿਆ ਤੇ ਅੱਜ ਉਹਦੇ ਬ੍ਰਦਰ, ਭਾਬੀ ਜੀ ਤੇ ਭਤੀਜੀ ਆ ਰਹੀ ਹੈ। ਤੇ ਕੱਲ ਆਪਾਂ ਨੇ ਨਾ ਪਰਸੋਂ ਆਪਾਂ ਨੇ ਕੇਕ ਇੱਕ ਦਿੱਤਾ ਸੀਗਾ ਆਰਡਰ ਤੇ ਆਪਣੇ ਭਾਬੀ ਜੀ ਨੂੰ, ਉਹ ਬਣਾਉਂਦੇ ਨੇ ਕੇਕ। ਤਾਂ ਹੁਣ ਉਹਨਾਂ ਤੋਂ ਕੇਕ ਲੈਣ ਜਾ ਰਹੇ ਆ। ਸੰਦੀਪ ਹੁਣੀ ਪਿੱਛੇ ਆ ਰਹੇ ਨੇ ਗੱਡੀ 'ਚ ਤੇ ਫੇਰ ਉਹਨਾਂ ਉੱਥੋਂ ਕੇਕ ਦਵਾ ਕੇ ਸੰਦੀਪ ਨੂੰ ਫਿਰ ਆਪਾਂ ਚੱਲਾਂਗੇ ਆਫਿਸ। ਆਫਿਸ ਵੀ ਖੋਲ੍ਹ ਆਈਏ। ਅੱਜ ਮੈਡਮ ਗਏ ਨਹੀਂ ਹੈਗੇ ਸਕੂਲ, ਉਹਨਾਂ ਦਾ ਥੋੜਾ ਬਿਮਾਰ ਹੋ ਗਏ ਸੀਗੇ ਉਹ, ਕੋਈ ਡਾਕਟਰ ਦਵਾਈ ਤਾਂ ਲਿਆ ਪਰ ਡਾਕਟਰ ਨੇ ਆਰਾਮ ਦੱਸਿਆ ਕਿ ਤੁਸੀਂ ਰੈਸਟ ਕਰੋ, ਤਾਂ ਕਰਕੇ ਉਹ ਘਰੇ। ਕੇਕ ਦਵਾਤਾ ਸੀਗਾ। ਹੁਣ ਮੈਂ ਆਫਿਸ ਆਇਆ ਸੀ, ਆਫਿਸ ਖੋਲਤਾ ਤੇ ਉਰੇ ਮੇਰੀ ਜਾਨ ਜਿੱਦ ਕਰਕੇ ਬਹਿ ਗਏ ਕਿ ਮੈਂ ਨਹੀਂ ਜਾਣਾ ਘਰੇ। ਆ ਜਾ ਘਰੇ ਚੱਲੀਏ, ਆ ਜਾ ਯਾਰ। ਹੈਬੂ ਘਰੇ ਨਹੀਂ ਜਾਣਾ? ਮੰਮਾ ਘਰੇ, ਮੰਮਾ ਆਜੋ। ਦੱਸੋ ਹੁਣ ਕੀ ਕਰੇ ਬੰਦਾ। ਅਸੀਂ ਆ ਗਏ ਜੀ ਘਰੇ ਤੇ ਆਉਣ ਸਾਰੀ ਸ਼ੇਰ ਨੇ ਆਪਦੇ ਖਿਡੌਣਿਆਂ ਤੇ ਮਾਰ ਲਈ ਛਾਲ, ਕਹਿੰਦਾ ਮੈਂ ਤਾਂ ਹੁਣ ਇਹਨਾਂ ਖੇਡੂੰ। ਹਾਂ ਡਾਇਨਾਸੌਰ, ਵਾਹ, ਸਿੱਧੂ ਮੂਸੇ ਵਾਲੀ ਗੱਡੀ ਲਈ ਫਿਰਦਾ ਤੂੰ। ਹਾਂ ਗਿਆ। ਬਾਡੀ ਬਿਲਡਰ ਆ ਗਏ ਸਾਡੇ ਘਰੇ, ਦੇਖੋ ਬਾਡੀ ਬਿਲਡਰ ਜੈਂਟੈਕਸ, ਜੈਂਟੈਕਸ ਬੋਲਦੇ ਨੇ।
ਚੱਕੋ ਹੁਣ ਚੱਕੋ।
ਚੱਕੋ ਜੀ, ਹੁਣ ਵੇਟ ਚੱਕਣ ਲੱਗੇ ਨੇ। ਆ ਫੇਰ ਨਾ ਪਿੱਛੇ ਨੂੰ ਚਲੇ ਗਏ। ਓਹੋ ਓਹੋ, ਸਿੱਧੇ ਖੜੋ ਜੀ, ਸਿੱਧੇ। ਹਾਂ, ਇੰਨੀ ਡੌਲਿਆਂ ਚ ਜਾਨ ਥੰਮ ਗਈ ਦੇ ਤੂਫਾਨ। ਆ ਦੇਖੋ ਬਾਡੀ ਬਿਲਡਰ ਦੀ ਮੰਮੀ।
ਚੱਕਰ ਆ ਰਿਹਾ।
ਲੈ ਅਗੇ ਗੰਨਾ ਚੱਕ ਕੇ ਚੈੱਕ ਕਰਾਉਣ ਲੱਗ ਗਿਆ ਬਾਡੀ ਬਿਲਡਰ।
ਮੈਨੂੰ ਉਵੇਂ ਚੱਕਰ ਆ ਰਿਹਾ ਜਿਸ
ਓਏ ਚੱਕ ਕੇ ਸਿੱਧਾ ਹੋ ਕੇ ਖੜ ਕੇ ਚੱਕ।
ਚੱਕੋ।
ਇੰਨਾ ਡੌਲਿਆਂ ਚ ਜਾਨ ਥੰਮ। ਲੈ ਬਾਡੀ ਬਿਲਡਰ ਦੀ ਪਿੱਠ।
ਓ ਵਾਹ, ਬਾਹੂਬਲੀ।
ਦੋਨੇ ਨੇ ਚੱਕ ਲਾ। ਆਹ ਹੁਣ ਦੋਨੇ ਹੀ ਚੱਕੂਗਾ।
ਲੈ।
ਅੱਲੇ। ਤਾਂ ਜੀ ਬੈਠੇ ਬੈਠੇ ਪਤਾ ਲੱਗ ਨਹੀਂ ਰਿਹਾ ਸੀ ਅੱਜ ਕੀ ਕਰੀਏ ਕੀ, ਕਿਉਂਕਿ ਮੈਡਮ ਬਿਮਾਰ ਹੋ ਗਏ ਸੀਗੇ, ਅੱਜ ਸਕੂਲ ਨਹੀਂ ਗਏ, ਹੁਣ ਠੀਕ ਨੇ, ਪੁੱਛੋ ਇਹਨਾਂ ਨੂੰ ਠੀਕ ਹੈ ਜੀ।
ਮੈਂ ਠੀਕ।
ਤੇ ਫੇਰ ਬੈਠੇ ਬੈਠੇ ਪਲਾਨ ਬਣ ਗਿਆ ਪਟਿਆਲੇ ਜਾਣ ਦਾ। ਇੱਕ ਕੰਮ ਆ ਗਿਆ ਸੀਗਾ, ਮੈਂ ਕਿਹਾ ਉਹ ਕੰਮ ਵੀ ਕਰੇ ਆਉਣੇ ਆ, ਚਲੋ ਚਲੋ ਇਹਨਾਂ ਦੀ ਆਊਟਿੰਗ ਹੋ ਜੂਗੀ ਥੋੜੀ ਜਿਹੀ। ਤਾਂ ਹੁਣ ਪਟਿਆਲੇ ਜਾ ਰਹੇ ਆ ਤੇ ਆ ਕੇ ਇੱਕ ਆਸਟ੍ਰੇਲੀਆ ਡਾਲਰ ਚਾਹੀਦੇ ਨੇਗੇ ਕਲਾਇੰਟ ਨੂੰ, ਉਹਨਾਂ ਨੂੰ ਆ ਕੇ ਕਲਾਇੰਟ ਨੂੰ ਆਸਟ੍ਰੇਲੀਅਨ ਡਾਲਰ ਦਿੰਦੇ ਆ।
ਤੇ ਇਹ ਸਾਰੀ ਇਨਫੋ ਜਦ ਆਪਣਾ ਕੀ ਕੀ ਕੰਮ ਹੋਇਆ, ਇਹ ਸਾਰਾ ਤੁਹਾਨੂੰ ਇੰਸਟਾਗ੍ਰਾਮ ਦੇ ਉੱਤੇ ਮਿਲੂਗਾ, ਤੁਸੀਂ ਇੰਸਟਾਗ੍ਰਾਮ ਦੇ ਉੱਤੇ ਚੈੱਕ ਕਰ ਸਕਦੇ ਹੋ। ਐਕਚੁਅਲੀ ਮੈਂ ਘਰ ਆਇਆ ਵਾਂ, ਮੈਂ ਪਟਿਆਲੇ ਲਈ ਲੰਘਿਆ ਨਿਕਲਿਆ ਗਿਆ ਸੀਗਾ, ਪਰ ਪੰਪ ਦੇ ਉੱਤੇ ਜਾ ਕੇ ਅਸੀਂ ਐਨਜੀ ਪਵਾਈ ਦੇਖਿਆ, ਬਟੂਆ ਹੈਗਾ ਹੀ ਨਹੀਂ, ਤਾਂ ਪਰਸ ਲੈਣ ਦੇ ਲਈ ਦੁਬਾਰੇ ਵਾਪਸ ਆਉਣਾ ਪਿਆ। ਹੁਣ ਹੈਵਨ ਸੁੱਤਾ ਪਿਆ, ਉਹ ਵੀ ਦੇਖਣਾ ਪਊਗਾ, ਆਰਾਮ ਨਾਲ ਲੈ ਕੇ ਜਾਣਾ। ਮੈਂ ਕਿਹਾ ਨਾ ਮੈਂ ਤਾਂ ਜੇਠਾ ਲਾ ਲਈ ਆ, ਹੁਣ ਪਰਸ ਗੁੰਮ ਗਿਆ ਸੀ, ਮਸਾਂ ਲੱਭਿਆ। ਓਹੋ ਹਾਏ ਹਾਏ ਯਾਰ, ਹੇ ਹੇ, ਜ਼ਿੰਦਗੀ 'ਚ ਬੈਂਡ ਹੋਈ ਵੱਜੀ ਜਾਂਦੀ ਆ। ਪਾਪਾ ਨੇ ਰੱਖਤਾ ਸੀਗਾ ਇਹ, ਮੈਂ ਲੱਭੀ ਜਾਂਦਾ, ਗੱਡੀ 'ਚ ਲੱਭਿਆ, ਸਕੂਟਰੀ 'ਚ ਦੇਖਿਆ, ਹੋਰ ਆਪਦੀ ਅਲਮਾਰੀ 'ਚ ਦੇਖਿਆ, ਮਿਲੇ ਨਹੀਂ। ਆਖਿਰ 'ਚ ਆ ਕੇ ਮੈਂ ਪਾਪਾ ਨੂੰ ਪੁੱਛਦਾ। ਚਲੋ ਮਿਲ ਗਿਆ, ਚਲੋ ਚੱਲੀਏ ਪਟਿਆਲੇ। ਤਾਂ ਜੀ ਜਾ ਰਹੇ ਹਾਂ ਪਟਿਆਲੇ, ਪਰ ਮੈਂ ਵੇਟ ਕਰ ਰਿਹਾ ਜੀ ਕਿਸੇ ਦੀ, ਕੰਮ ਜਿਹਾ ਹੋ ਜੇ ਫੇਰ ਤਾਂ ਮੈਂ ਖਿੱਚ ਕੇ ਜਾਊਂਗਾ, ਕਿ ਐਨ ਮੋਮੈਂਟ ਤੇ ਅਸੀਂ ਵਗ ਜਾਈਏ, ਅਸੀਂ ਉਹ ਕੰਮ ਨਾ ਹੋਵੇ, ਤੇ ਪਹਿਲਾਂ ਕਨਫਰਮੇਸ਼ਨ ਆ ਜੇ ਫੇਰ ਚੱਲਦੇ ਹਾਂ।
Hit that bassline nice and slow. Yeah. Talk box singing, let the rhythm flow.
ਤੇ ਅਸੀਂ ਅੱਜ ਟੱਪ ਗਏ ਟੋਲ, ਟੋਲ ਟੱਪਣ ਲਈ ਅਸੀਂ ਬਚਾ ਕੇ ਆਏ ਹਾਂ ਰਾਹ, ਹੈਨਾ। ਤੇ ਬਸ ਖਿੱਚ ਕੇ ਜਾ ਰਹੇ ਹਾਂ। ਦੇਖ ਲਓ ਖੜੇ ਪੈਰੀ ਜਾਣਾ ਪੈ ਗਿਆ, ਤਾਂ ਕਰਕੇ ਮੈਂ ਤਾਂ ਉਹੀ ਘਰ ਦੇ ਕੱਪੜੇ 'ਚ ਆ ਗਿਆ। ਮੈਡਮ ਵਿਚਾਰੇ ਬੈਠੀ ਸੀ ਮੁਰਝਾਏ ਮੁਰਝਾਏ ਜੀ, ਮੈਂ ਕਿਹਾ ਚਲੋ ਤੁਹਾਡੀ ਵੀ ਆਊਟਿੰਗ ਕਰਾ ਲਿਆਉਣੇ। ਮਨਿੰਦਰ ਦਾ ਅੱਜ ਸਾਡੇ ਦਾ ਬਰਥਡੇ ਹੈ, ਪਰ ਡਾਕਟਰ ਸਾਹਿਬ ਅੱਜ ਕਹਿੰਦੇ ਪਾਰਟੀ ਅੱਜ ਨਹੀਂ ਦੇ ਸਕਦਾ, ਕੱਲ੍ਹ ਨੂੰ ਦਊਂਗਾ। ਮੈਂ ਕਿਹਾ ਚੱਲ ਕੱਲ੍ਹ ਨੂੰ ਦੇ ਦੀ। ਅੱਜ ਹੋ ਗਿਆ ਅਨੰਦਪੁਰ ਸਾਹਿਬ, ਮੇਰਾ ਵੀ ਬਹੁਤ ਮਨ ਆ ਯਾਰ ਹਰਿਮੰਦਰ ਸਾਹਿਬ ਜਾ ਕੇ ਆਉਣਾ। ਦੇਖਦਾ ਜੇ ਰੱਬ ਨੇ ਸੁੱਖ ਰੱਖੀ ਤਾਂ, ਕਿਉਂਕਿ ਕੱਲ੍ਹ ਤੇ ਪਰਸੋਂ ਐਤਵਾਰ ਹੀ ਨਾ, ਸੈਚਰਡੇ ਸੰਡੇ। ਦੇਖਦੇ ਹਾਂ ਪਰਮਾਤਮਾ ਕੀ ਕਰਦਾ। ਤਾਂ ਅਸੀਂ ਆ ਗਏ ਜੀ ਪਟਿਆਲੇ, ਤਾਂ ਹੁਣ ਜਾ ਕੇ ਆਉਣੇ ਆ ਤੇ ਜਾਣਾ। ਦੇਖੋ ਕਿੰਨੀ ਟ੍ਰੈਫਿਕ ਹੈ, ਉਧਰ ਆ ਜਾਓ, ਬਹੁਤ ਟ੍ਰੈਫਿਕ ਆ ਯਾਰ, ਤੋੜ ਪੱਟਿਆ ਪਿਆ ਸਾਰਾ।
ਹੂੰ।
ਖਾਣਾ ਕੁਛ ਰਾਜੇਸ਼ ਦੇ ਕੁਲਚੇ ਛੋਲੇ ਖਾਣੇ,
ਨਹੀਂ ਨਹੀਂ ਨਹੀਂ।
ਦੇਰ ਮੈਡੀਕੋਸ ਖਾਣਾ,
ਨਹੀਂ।
ਕਿਆ ਖਾਣਾ? ਆਜ ਮੈਡਮ ਦੇ ਮੂੰਹ ਤੇ ਲੱਗਿਆ ਹੋਇਆ ਏ ਮੁਰਗੇ ਦਾ ਖੂਨ।
ਪਹਿਲਾਂ ਜੂਸ ਪੀ ਲੈ, ਮੇਰਾ ਜੂਸ ਪੀ।
ਅੱਜ ਇਹ ਭਾਲਦੀ ਹੈ ਬਰਿਆਨੀ, ਬਰਿਆਨੀ ਖਾ ਕੇ ਆਵਾਂਗੇ, ਖਾ ਕੇ ਆਵਾਂਗੇ ਬਰਿਆਨੀ।
ਮੇਰਾ ਨਾਮ ਵੀ ਲਗਾ ਦਿੰਦੇ। ਵੀਡੀਓ।
ਤਾਂ ਸਾਡਾ ਕੰਮ ਹੋ ਗਿਆ ਜੀ, ਤੇ ਅਸੀਂ ਆ ਗਏ ਤੇ ਹੁਣ ਆਪਾਂ ਜਾਣਾ। ਹੁਣ ਰੁਕਣਾ ਤਾਂ ਨਹੀਂ ਕਿਤੇ, ਹੈ ਨਾ?
ਨਹੀਂ।
ਰੁਕਣਾ ਅਸੀਂ ਕਿਤੇ ਨਹੀਂ ਹੈਗਾ। ਅਸੀਂ ਤਾਂ ਬਸ ਹੁਣ ਜਾ ਰਹੇ ਹਾਂ ਸੰਗਰੂਰ ਵਾਪਸ। ਇੰਨਾ ਕੁ ਕੰਮ ਸੀ, 5 ਮਿੰਟ ਵੀ ਨਹੀਂ ਲੱਗੇ ਸਾਨੂੰ, ਇੰਨੇ ਕੁ ਕੰਮ ਤੇ ਸੀਗੇ। ਬਸ ਦੇ ਕੁਲਚੇ ਖਾਵਾਂਗੇ।
ਹਾਂ।
ਆਹ ਦੇਖ ਗੱਡੀ ਖੜੀ, ਭਾਖੜਾ ਦੇ ਕੁਲਚੇ ਖਵਾਉ ਸਾਨੂੰ, ਕਿਹੜਾ ਖਾਧੇ ਕਦੇ। ਤੁਸੀਂ ਮੇਰਾ ਸ਼ੁਕਰੀਆ ਅਦਾ ਕਰ ਸਕਦੇ ਹੋ।
ਹਾਂ,
ਉਂਗਲ ਚੱਕੋ।
ਚੱਕ ਲੈ। ਇਸ ਬੰਦੇ ਨੇ ਅੱਜ ਮੇਰੀ ਕਹੀ ਹੋਈ ਗੱਲ ਤੇ ਫੋਲੋ ਕੀਤਾ ਔਰ ਇੱਥੇ ਆਉਣ ਤੋਂ ਪਹਿਲਾਂ ਅਸੀਂ ਤੇਲ ਤੇ ਪੈਟਰੋਲ ਪਵਾ ਕੇ ਲੈ ਕੇ ਆਏ ਹਾਂ, CNG ਪਵਾਈ ਹੈ। ਤਾਂ ਹੈਟਸ ਆਫ ਟੂ ਮਿਸਟਰ ਸੋਮਲ ਕਿ ਸੁਧਰ ਗਏ ਟਾਈਮ ਦੇ ਨਾਲ, ਕਹੀ ਹੋਈ ਗੱਲਾਂ ਦਾ ਇਫੈਕਟ ਹੋ ਗਿਆ ਇਹਨਾਂ ਤੇ, ਤੇ ਇਹਨਾਂ ਨੇ ਪਹਿਲਾਂ CNG ਪਵਾ ਲਈ, ਤਾਂ ਅਸੀਂ ਹੁਣ ਟੈਨਸ਼ਨ ਫ੍ਰੀ ਜਾ ਸਕਦੇ ਹਾਂ।
ਅਰੇ ਮੈਂ ਉਦਣ ਵੀ ਪਵਾਉਣੀ ਸੀ, ਉਦਣ ਵੀ ਪਵਾਉਣੀ ਸੀ। ਉਦਣ ਚੱਕਰ ਕੀ ਸੀਗਾ, ਮੈਨੂੰ ਸੀਗਾ ਇੱਕ ਅੱਗੇ ਪੰਪ ਆਉਂਦਾ ਵਾ ਭਵਾਨੀਗੜ੍ਹ ਤੋਂ ਅੱਗੇ, ਉਹ ਅਸੀਂ ਪਤਾ ਨਹੀਂ ਕਿਵੇਂ ਲੰਘੇ ਸੀ ਆਪਾਂ ਉਹ ਪੰਪ। ਹਾਂ, ਆਪਾਂ ਉਧਰ ਦੀ ਲੰਘੇ ਸੀ ਨਾ ਘਰਾਚੋਂ।
ਕਿਉਂ ਦੂਰ ਦੀ ਸੋਚਣੀ ਹੈ ਜਦ ਪਤਾ ਹੈ ਕਿ ਲੋਕਲ ਆਪਣੇ ਕੋਲ ਪੰਪ ਹੈ, ਉੱਥੋਂ ਪਵਾ ਕੇ ਚਲੋ।
ਅਰੇ ਉਦਣ ਸਾਨੂੰ ਮੈਂ ਸਕੂਲ ਚੋਂ ਲੈ ਕੇ ਉਹ ਕਰਿਆ ਸੀ,
ਚਲੋ ਬਸ ਅੱਜ ਇਹਨਾਂ ਨੇ ਪਵਾਇਆ ਹੈ, ਅੱਜ ਇਹਨਾਂ ਨੇ ਪਵਾ ਲਈ, ਅੱਜ ਇਹਨਾਂ ਨੇ ਗੱਲ ਮੰਨ ਲਈ। ਤਾਂ ਫਿਰ thank you so much, thank you so much Mister Somal.
ਆਏ ਮੇਰੇ ਆਪਦੀ ਗੱਲ। ਸ਼ੁਕਰੀਆ।
ਸੂਰਜ ਦੀ ਰੋਸ਼ਨੀ ਬਹੁਤ ਤੇਜ਼ ਹੈ।
ਵੱਡਾ ਬਣਾਉਣਾ, ਵੱਡੀ ਕਰਾਉਣਾ ਨੂੰ ਤਿੰਨ ਦੇ ਕਰਾਉਣਾ। ਮੋਟੋ ਕੀ ਕਰਦੀ?
ਵੱਡੀ ਸੀ। ਅੱਛਾ, ਨੇੜੇ ਕਰੋ ਫਿਰ। ਆਹ ਦੇਖੋ, ਆ ਵਿਸਰਜਨ ਵਾਸਤੇ ਆਏ ਹੋਏ ਨੇ। ਅਸੀਂ ਪਾਇਆ ਹੈ, ਤੁਸੀਂ ਦੇਖਿਆ, ਦੁਰਗਾ ਮਾਤਾ ਦਾ ਵਿਸਰਜਨ ਕਰਨ ਵਾਸਤੇ ਆਏ ਨੇ। But being a science student ਮੈਨੂੰ ਇਹ ਚੀਜ਼ ਪਸੰਦ ਨਹੀਂ। ਪੋਲਿਊਸ਼ਨ ਇੱਕ ਤਰੀਕੇ ਨਾਲ ਇਹ। ਇਹ ਮਿੱਟੀ ਦੀ ਬਣਾਉਣੀ ਚਾਹੀਦੀ ਹੈ, ਕੱਚੀ ਮਿੱਟੀ ਦੀ, ਤਾਂ ਕਿ ਉਹ ਘੁਲ ਜੇ। ਹੁਣ ਇਹ ਇਸ ਤਰੀਕੇ ਦੇ ਪਲਾਸਟਿਕਸ ਦੇ ਨਾਲ ਲੈ ਕੇ ਆ ਰਹੇ ਨੇ, ਉਹ ਪਾਣੀ ਵਿੱਚ ਉਹ ਕਿਹੜਾ ਡੀਕੰਪੋਜ਼ ਹੋਊਗੀ। ਪਰ ਚਲੋ, ਅਗਲੇ ਦੀ ਸ਼ਰਧਾ ਹੈ, ਕੀ ਕਰ ਸਕਦੇ ਹਾਂ।
ਤਾਂ ਆਪਾਂ ਆ ਗਏ ਸੰਗਰੂਰ, ਹੁਣ ਆਫਿਸ 'ਚ ਜਾਂਦੇ ਆ ਤੇ ਆਪਾਂ ਨੇ ਇੱਕ ਆਸਟ੍ਰੇਲੀਅਨ ਡਾਲਰ ਦੇਣੇ ਨੇਗੇ, ਆਸਟ੍ਰੇਲੀਅਨ ਡਾਲਰ ਦੇ ਦਈਏ। ਆਫਿਸ ਆਪਣਾ ਖੁੱਲਾ, ਹਮ ਤੋ ਜਾਏਂਗੇ ਹੱਲਾ। ਤਾਂ ਜੀ ਆਪਾਂ ਨੇ ਡਾਲਰ ਲਿਆ ਕੇ ਦਿੱਤੇ ਨੇਗੇ, ਆਸਟ੍ਰੇਲੀਅਨ ਡਾਲਰ ਕਲਾਇੰਟ ਨੂੰ, ਤੇ ਆਪਾਂ ਆਸਟ੍ਰੇਲੀਅਨ ਡਾਲਰ ਦੇ ਰਹੇ ਹਾਂ ਕਲਾਇੰਟ ਨੂੰ। ਉਹਨਾਂ ਦਾ ਵੀਜ਼ਾ ਆਇਆ ਹੋਇਆ ਹੈ ਤੇ ਆਪਣਾ ਵਿਜ਼ਿਟਿੰਗ ਕਾਰਡ ਆਪਾਂ ਇਹ ਦੇ ਰਹੇ ਹਾਂ ਵਿੱਚ।
ਤਾਂ ਤੁਸੀਂ ਵੀ ਅਗਰ ਡਾਲਰ ਵਗੈਰਾ ਲੈਣਾ ਚਾਹੁੰਦੇ ਹੋ ਕਿਸੇ ਵੀ ਕੰਟਰੀ ਦੇ, ਤਾਂ ਪਲੀਜ਼ ਕੰਟੈਕਟ ਕਰੋ ਟਰੈਵਲ ਮੇਟ ਦੇ ਨਾਲ। ਨੰਬਰ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਣਗੇ। ਇੱਕ ਆਪਾਂ ਨੂੰ ਕੰਮ ਹੈ ਬੈਂਕ ਆਫ ਬੜੌਦਾ 'ਚ, ਪਰ ਹੁਣ ਬੈਂਕ ਤਾਂ ਨਹੀਂ ਖੁੱਲੀ ਹੋਣੀ। ਆਪਾਂ ATM ਦੇ ਉੱਤੇ ਚੈੱਕ ਕਰਾਂਗੇ ਬੈਂਕ ਆਫ ਬੜੌਦਾ ਦੇ 'ਚ। ਹਾਂ, ਤਾਂ ਉਹ ATM ਦੇ ਨਾਲ ਪਤਾ ਲੱਗ ਜੂ, ਪਰ ਬੈਂਕ ਆਫ ਬੜੌਦਾ ਦਾ ATM ਲੱਭਣਾ ਪੈਣਾ ਹੈ। ਮੈਨੂੰ ਪਤਾ ਤਾਂ ਹੈਗਾ ਕਿੱਥੇ ਆ, ਕੋਲਾ ਪਾਰਕ ਦੇ ਕੋਲ ਆ ਸ਼ਾਇਦ। ਮੈਂ ਕਈ ਵਾਰ ਦੇਖਿਆ ਤਾਂ ਨਹੀਂ ਤਾਂ ਗਊਸ਼ਾਲਾ ਰੋਡ ਤੇ ਤਾਂ ਹੈਗਾ ਹੀ ਆ। ਔਰ ਟ੍ਰੈਫਿਕ ਹੀ ਵਾਲੀ ਆ ਯਾਰ। ਟਮ ਟਮ ਟਮ। ਮੈਂ ਆ ਗਿਆ ਸੀਗਾ ਬੈਂਕ ਆਫ ਬੜੌਦਾ ਕੋਲੇ, ਪਰ ਕਿਸਮਤ ਚੱਲ ਨਹੀਂ ਰਿਹਾ। ਉਹ ਐਕਸਿਸ ਬੈਂਕ 'ਚ ਚੈੱਕ ਕਰ ਲੈਂਦੇ ਆ। ਆਹ ਦੇਖ ਲਓ ਵੱਡੀ ਮਹਾਰਾਣੀ ਨੂੰ, ਥੋੜਾ ਜਿਹਾ ਛੱਡ ਕੇ ਗਿਆ ਮੈਂ, ਲੋਕ ਲੋਕ ਲਾ ਲਏ ਸਾਰੇ। ਤੇ ਬੈਂਕ ਆਫ ਬੜੌਦਾ ਤਾਂ ਮਿਲ ਗਿਆ ਸੀਗਾ ਬਟੇ, ਪਰ ATM ਚੱਲ ਨਹੀਂ ਰਿਹਾ ਉਹਨਾਂ ਦਾ।
ਓਹੋ, ਫਿਰ ਹੁਣ ਕਿਵੇਂ ਪਤਾ ਲੱਗਣਾ ਕੋਈ?
ਮੈਨੂੰ ਲੱਗਦਾ ਐਕਸਿਸ ਬੈਂਕ 'ਚ ਦੇਖਦੇ ਆ, ਬੈਲੈਂਸ ਤੱਕ ਚੈੱਕ ਹੋ ਜਾਊਗਾ।
ਚਲੋ, ਹੁਣੇ ਜਾ ਤਾਂ ਰਹੇ ਨੇ, ਪਰ ਐਕਸਿਸ 'ਚ ਆਲਰੇਡੀ ਬਹੁਤ ਜ਼ਿਆਦਾ ਭੀੜ ਦਿਖ ਰਹੀ ਹੈ ਅੰਦਰ ਮੈਨੂੰ ATM 'ਚ। ਪਤਾ ਨਹੀਂ ਇੱਥੇ ਵੀ ਚੈੱਕ ਕਰ ਪਾਣਗੇ ਕਿ ਨਹੀਂ, ਕਿਸਮਤ ਸਾਥ ਦਊਗੀ ਕਿ ਨਹੀਂ। ਬਹੁਤ ਭੀੜ ਹੈ ਯਾਰ ATM 'ਚ, ਅੱਗੇ ਨਹੀਂ ਭੀੜ ਨਹੀਂ ਹੁੰਦੀ। ਲੱਗੀ ਵਾਰੀ। ਇਹਦਾ ਵੀ ATM ਕਈ ਵਾਰ ਕੰਮ ਨਹੀਂ ਕਰਦਾ ਹੁੰਦਾ। ਬੰਦਾ ਵਿਚਾਰਾ ਸੁੱਕਣੇ ਪਾਇਆ। ਅੱਜ ਦੀ ਘੜੀ ਆ ਜੂਗੀ ਇਹਨਾਂ ਦੀ ਵਾਰੀ। ਲੈ ਆ ਜਵਾਕ ਚ ਦੋ ਚੰਟੂ ਮੰਟੂ ਵੀ ਖੜੇ ਨੇ। ਹਾਂ, ਮੈਨੂੰ ਨੀ ਲੱਗਦਾ ਅੱਜ ਇਹਨਾਂ ਦੀ ਵਾਰੀ ਆਣੀ ਹੈ। ਅੱਜ ਇਹਨਾਂ ਨੂੰ ਨਹੀਂ ਮਿਲਣਾ ਮੌਕਾ ਦੇਖਣ ਦਾ। ਚਲੋ let's see. ਆ ਗਿਆ, ਆ ਗਿਆ ਆਖਿਰਕਾਰ।
ਬੈਗ ਉਹਦੇ ਨਾਲ ਲਾ ਦੇ। ਇੱਥੇ ਵਧੀਆ ਜੁੜ ਵੀ ਰਹੇ ਨੇ ਬਟਾ ਜੀ।
ਚਲੋ ਜੀ, ਫਾਈਨਲੀ ਅਸੀਂ ਨਿਕਾਲ ਸਕੇ ਨੇ ਆਨਸਰ। ਇਹ ਆ ਗਏ ਨੇ ਐਕਸਿਸ ਦੇ ਵਿੱਚ, ਇਹਨਾਂ ਨੂੰ ਮੌਕਾ ਮਿਲ ਗਿਆ ਦੇਖਣ ਦਾ।
Palm trees swaying with the ocean as my guide.
ਕਰਾ ਲਿਆ।
ਕਰਾ ਰਹੀ ਹੈ, ਹੱਥ ਦਿਖਾਓ। ਆ ਦੇਖੋ ਭੁੱਖ ਭੁੱਖ ਅੱਜ ਇੰਨੀ ਭੁੱਖ ਲੱਗੀ ਸੀ ਬਿਰਿਆਨੀ ਦੀ। ਇਹ ਜਿਹੜੇ ਬਿਰਿਆਨੀ ਸੰਗਰੂਰ ਤੋਂ ਬਿਰਿਆਨੀ ਖਾ ਰਹੀ ਹੈ।
ਅਸੀਂ ਸੰਗਰੂਰ ਤੋਂ ਟਰਾਈ ਕਰ ਰਹੇ ਹਾਂ ਅਸੀਂ।
ਤਾਂ ਜੀ ਘਰੇ ਆ ਗਏ ਸੀਗੇ, ਤਾਂ ਅੱਜ ਦਾ ਵਲੌਗ ਉਰੇ ਖਤਮ ਕਰਦੇ ਹਾਂ। ਤਾਂ ਮਿਲਦੇ ਹਾਂ ਕੱਲ੍ਹ ਨੂੰ। ਵਲੌਗ ਪਸੰਦ ਆਇਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। Good night.